ਸਰ, ਅੱਜ ਆਈਡੀਪੀ ਵੱਲੋਂ ਜਿਹੜਾ ਆਸਟ੍ਰੇਲੀਆ ਦੇ ਰਿਲੇਟਡ ਸੈਮੀਨਾਰ ਲਗਾਇਆ ਸੀ, ਕਿ ਸਰ ਕੀ ਪਰਪਸ ਸੀਗਾ, ਉਹਦੇ ਵਿੱਚ ਕੀ ਕੀ ਬੱਚਿਆਂ ਨੂੰ ਜਿਹੜੀ ਹੈਗੀ ਜਾਣਕਾਰੀ ਦਿੱਤੀ ਗਈ ਹੈ?
ਸਰ, ਮੇਰਾ ਨਾਮ ਵਿਸ਼ਾਲ ਗੁਪਤਾ ਹੈ। ਮੈਂ ਆਈਡੀਪੀ ਦਾ ਬ੍ਰਾਂਚ ਮੈਨੇਜਰ ਹਾਂ ਤੇ ਮੈਂ ਦੱਸਦਿਆਂ ਬੜੀ ਖੁਸ਼ੀ ਹੁੰਦੀ ਹੈ ਕਿ ਇਹ ਜਿਹੜਾ ਸੈਮੀਨਾਰ ਸੀਗਾ, ਇਹ ਅਸੀਂ ਪ੍ਰੀ ਡਿਪਾਰਚਰ ਕੀਤਾ ਹੈ ਆਸਟ੍ਰੇਲੀਆ ਵਾਲੇ ਬੱਚਿਆਂ ਦਾ, ਜਿਨ੍ਹਾਂ ਦਾ ਵੀਜ਼ਾ ਆ ਚੁੱਕਾ ਹੋਇਆ ਹੈ। ਔਰ ਅੱਜ ਦੀ ਡੇਟ 'ਚ ਆਸਟ੍ਰੇਲੀਆ ਇਕਲੌਤੀ ਇੱਦਾਂ ਦੀ ਡੈਸਟੀਨੇਸ਼ਨ ਹੈ ਜਿਹਨੂੰ ਕਿ ਬਹੁਤ ਅੱਛਾ ਪ੍ਰੈਫਰ ਕੀਤਾ ਜਾਂਦਾ ਹੈ, because ਉਹਦੇ ਵਿੱਚ ਬੈਨੀਫਿਟਸ ਬਹੁਤ ਜ਼ਿਆਦਾ ਨੇ। ਆਸਟ੍ਰੇਲੀਆ ਦੇ ਜਿਹੜੇ ਵਿੱਚ ਹੈ ਬੜੇ ਹੀ ਕਰੀਮ ਔਰ ਤੁਸੀਂ ਕਹਿ ਸਕਦੇ ਹੋ ਕਿ ਛਾਂਟ ਕੇ ਬੱਚੇ ਲਿੱਤੇ ਜਾਂਦੇ ਆ ਉਹਦੇ ਵਿੱਚ, ਜਿਹੜੇ ਸਾਰੀ ਦੀ ਸਾਰੀ ਕੰਡੀਸ਼ਨਸ ਨੂੰ ਫੁੱਲਫਿਲ ਕਰਦੇ ਆ। ਫਰਸਟਲੀ, ਅਕੈਡਮਿਕਲੀ ਉਹਨਾਂ ਨੂੰ ਪੂਰਾ ਦੇਖਿਆ ਜਾਂਦਾ ਵੀ ਅਕੈਡਮਿਕਲੀ ਫਿਟ ਨੇ, ਕਿ ਉਹ ਫਾਈਨੈਂਸ਼ੀਅਲੀ ਪੋਸੀਬਲੀ ਸੂਟਡ ਨੇ, ਔਰ ਜਿਹੜੀ ਐਜੂਕੇਸ਼ਨ ਸਿਸਟਮ ਹੈ ਆਸਟ੍ਰੇਲੀਆ ਦਾ, ਉਹ ਬਹੁਤ ਵਧੀਆ ਹੈ। ਹੁਣ ਆਸਟ੍ਰੇਲੀਆ ਡੈਸਟੀਨੇਸ਼ਨ ਨੇ ਅੱਜ ਕੱਲ੍ਹ ਕੀ ਕੀਤਾ ਹੋਇਆ ਹੈ ਕਿ ਉਹ ਪਹਿਲੇ ਬੱਚੇ ਨੂੰ ਪੂਰਾ ਦੇਖਦੇ ਆ ਕਿ ਵੀ ਉਹਨਾਂ ਨੇ ਜਿਹੜਾ ਕੋਰਸ ਲਿੱਤਾ ਹੈ, ਕਿ ਉਹ ਰੈਲੇਵੈਂਟ ਹੈ ਉਹਨਾਂ ਦੀ ਸਟੱਡੀਜ਼ ਦੇ ਨਾਲ। ਸੋ ਉਹਨਾਂ ਕੋਲ ਫੰਡਸ ਓਨੇ ਹੈਗੇ ਆ ਜਿੰਨੇ ਦੀ ਸਟੱਡੀਜ਼ ਹੋਣੀ ਹੈ ਉੱਥੇ, ਕਿ ਉਹਨਾਂ ਕੋਲ ਅਵੇਲੇਬਿਲਟੀ ਹੈਗੀ ਹੈ। ਸੈਕੰਡਲੀ, ਉਹਨਾਂ ਕੋਲ ਉੱਥੇ ਇਹ ਵੀ ਪੋਸਿਬਿਲਿਟੀ ਹੁੰਦੀ ਹੈ ਕਿ ਉਹਨਾਂ ਨੂੰ ਸਕਾਲਰਸ਼ਿਪਸ ਮਿਲਦੀ ਹੈ as per their percentage. ਸੋ ਮੈਂ ਇਹ ਦੱਸ ਸਕਦਾ ਤੁਹਾਨੂੰ ਕਿ there is up to 100% scholarships available in Australia if ਤੁਸੀਂ ਮੈਰਿਟ ਦੇ ਸਟੂਡੈਂਟਸ ਹੋ। ਅਦਰਵਾਈਜ਼ ਜਿੱਦਾਂ ਦੇ ਤੁਹਾਡੇ ਮਾਰਕਸ ਨੇ, ਉੱਦਾਂ ਦੀ ਤੁਹਾਨੂੰ ਸਕਾਲਰਸ਼ਿਪ ਵੀ ਮਿਲਦੀ ਹੈ ਆਸਟ੍ਰੇਲੀਆ ਦੇ ਵਿੱਚ, ਜੋ ਕਿ ਸਾਡੇ ਬੱਚਿਆਂ ਨੂੰ ਵੀ ਮਿਲੀ ਹੈ। It is gone up to more than 6 to 5000 dollars also ਤੋਂ ਜਿਹੜੀ ਸਕਾਲਰਸ਼ਿਪ ਮਿਲੀ ਹੈ ਬੱਚਿਆਂ ਨੂੰ। ਸੈਕੰਡਲੀ, ਬੱਚੇ ਫੋਰਟਨਾਈਟਲੀ ਉੱਥੇ ਕੰਮ ਵੀ ਕਰ ਸਕਦੇ ਆ, 20 ਟੂ 24 ਆਵਰਸ ਉੱਥੇ ਕੰਮ ਕਰ ਸਕਦੇ ਆ, 48 ਆਵਰਸ ਤੱਕ ਵੀ ਕੰਮ ਕਰ ਸਕਦੇ ਆ। ਥਰਡਲੀ, ਜਿਹੜੇ ਪੋਸਟ ਸਟੱਡੀ ਵਰਕਿੰਗ ਰਾਈਟਸ ਨੇ, those are up to 5 years you can get post study working rights in Australia. So ਇਹ ਜਿਹੜੀ ਸਾਰੀ ਚੀਜ਼ਾਂ ਹੈ, ਆਸਟ੍ਰੇਲੀਆ ਨੂੰ ਬੜਾ ਹੀ ਫੇਵਰੇਬਲ ਡੈਸਟੀਨੇਸ਼ਨ ਬਣਾਉਂਦੀ ਹੈ ਅੱਜਕੱਲ੍ਹ ਬੱਚਿਆਂ ਦੇ ਵਿੱਚ। So it is one of the most destinations where students are interested to go. So Australia ਸਾਡੇ ਲਈ ਇਸ ਲਈ ਵੀ ਇੰਪੋਰਟੈਂਟ ਹੈ ਕਿਉਂਕਿ ਆਈਡੀਪੀ ਇੱਕ ਆਸਟ੍ਰੇਲੀਅਨ ਕੰਪਨੀ ਹੈ ਔਰ ਮੈਂ ਸਮਝਦਾ ਕਿ ਜੇ ਤੁਸੀਂ ਆਪਣੀ ਕੋਈ ਐਡਵਾਈਸ ਲੈਣਾ ਚਾਹੁੰਦੇ ਹੋ ਜਾਂ ਕੋਈ ਕਾਉਂਸਲਿੰਗ ਲੈਣਾ ਚਾਹੁੰਦੇ ਹੋ ਆਸਟ੍ਰੇਲੀਆ ਦੇ regarding, so I don't think ਕਿ ਤੁਹਾਨੂੰ ਆਈਡੀਪੀ ਤੋਂ ਬੈਟਰ ਕੋਈ ਵੀ ਕੰਪਨੀ ਲੱਭੇਗੀ ਇੰਡੀਆ ਦੇ ਵਿੱਚ। ਸੋ ਆਈ ਰਿਕੁਐਸਟ ਕਿ ਜੇਕਰ ਤੁਸੀਂ ਕਿਸੇ ਵੀ ਤਰੀਕੇ ਦਾ ਡਾਊਟ ਰੱਖਦੇ ਹੋ, ਆਸਟ੍ਰੇਲੀਆ ਲਈ ਕੋਈ ਵੀ ਕੁਐਰੀ ਹੈ, ਤਾਂ ਤੁਸੀਂ ਆਈਡੀਪੀ ਖੰਨਾ ਵਿੱਚ ਵਿਜ਼ਿਟ ਕਰ ਸਕਦੇ ਹੋ। ਇਹ SCO 2021 rest house market Khanna ਦੇ ਵਿੱਚ ਹੈਗੀ ਹੈ, ਜਾਂ ਫਿਰ ਸਾਨੂੰ ਕਾਲ ਕਰਕੇ ਵੀ ਕੰਟੈਕਟ ਕਰ ਸਕਦੇ ਹੋ। ਸਾਡਾ ਨੰਬਰ ਹੈ 01628512900। Thank you.
Chandanpreet Singh.
Chandanpreet ਜੀ, ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਖੰਨਾ, ਪੰਜਾਬ।
ਤੇ ਤੁਹਾਡਾ ਕਿਹੜੀ ਜਗ੍ਹਾ ਦਾ ਵੀਜ਼ਾ ਆਇਆ?
Australia, Deakin University, Melbourne campus.
IELTS ਚੋਂ ਕਿੰਨੇ ਕੁ ਬੈਂਡ ਆਏ ਸੀ?
8.5 overall with no less than 8.
ਤੇ ਹੁਣ ਤੁਹਾਡਾ ਜਿਹੜਾ ਵੀਜ਼ਾ ਆਇਆ, ਕੋਈ
ਨਹੀਂ, I got my visa within 10 days only on 12 December. And after switching many agents, I came to IDP Khanna, where I met Navdeep ma'am, who helped me a lot in assessing my case and clearing my GT. Within days, I cleared my GT and she made everything seamless, and she guided me and my family at every step and made the entire process really smooth from clearing my GT till getting my visa. So I would recommend any one student who wants to go abroad and achieve their dreams to come to IDP Khanna.
ਤੁਸੀਂ ਕੀ ਹੁਣ ਡ੍ਰੀਮ ਲੈ ਕੇ ਕੀ ਚੱਲ ਰਹੇ ਹੋ?
That I will become a registered nurse at Australia and will able to achieve my dreams.
ਨਾਮ ਹੈ ਜੀ ਤੁਹਾਡਾ?
ਸਰ, ਮੇਰਾ ਨਾਮ ਹੈ ਜੀ ਏਕਮਜੋਤ ਸਿੰਘ ਸੰਧੂ।
ਕਿੱਥੋਂ ਦੇ ਰਹਿਣ ਵਾਲੇ ਹੋ?
ਸਰ, ਮੈਂ ਫਤਿਹਗੜ੍ਹ ਸਾਹਿਬ ਡਿਸਟ੍ਰਿਕਟ ਤੋਂ ਬਿਲੋਂਗ ਕਰਦਾ ਹਾਂ।
ਤੁਹਾਡਾ ਕਿੱਥੋਂ ਦਾ ਵੀਜ਼ਾ ਆਇਆ?
ਮੇਰਾ ਜੀ ਆਸਟ੍ਰੇਲੀਆ ਦਾ ਵੀਜ਼ਾ ਆਇਆ ਡੈਕਨ ਯੂਨੀਵਰਸਿਟੀ ਮੈਲਬਨ।
ਕਿੰਨੇ ਬੈਂਡ ਆਏ ਸੀ ਤੁਹਾਡੇ ਆਈਲੈਟਸ?
ਮੇਰੇ 7.5 ਬੈਂਡਸ ਆਏ ਸੀਗੇ ਓਵਰਆਲ, ਨਾਟ ਲੈਸ ਦੈਨ 6.5।
ਵੀਜ਼ਾ ਕਿੱਥੋਂ ਅਪਲਾਈ ਕੀਤਾ ਜੀ? ਕਿਹੜੀ ਯੂਨੀਵਰਸਿਟੀ ਤੋਂ?
ਅਸੀਂ ਵੀਜ਼ਾ ਆਈਡੀਪੀ ਖੰਨਾ ਤੋਂ ਅਪਲਾਈ ਕੀਤਾ ਸੀਗਾ ਜੀ। 14 ਦਿਨ ਦੇ ਅੰਦਰ ਅੰਦਰ ਵੀਜ਼ਾ ਆ ਗਿਆ ਸੀਗਾ ਜੀ।
ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਆਈ ਹੈ?
ਕੋਈ ਪ੍ਰੋਬਲਮ ਨਹੀਂ ਆਈ ਜੀ। ਪਹਿਲਾਂ ਮੇਰੇ ਫਾਈਨੈਂਸ਼ੀਅਲਸ ਕਲੀਅਰ ਨਹੀਂ ਸੀਗੇ। ਮੇਰੇ ਫਾਦਰ ਸਾਹਿਬ ਖੇਤੀ ਕਰਦੇ ਨੇ ਜੀ, ਫਿਰ ਇਸ ਕਰਕੇ ITR 'ਚ ਦਿੱਕਤ ਆਉਂਦੀ ਆ, ਉੱਥੇ ਇਨਕਮ ਸ਼ੋਅ ਨਹੀਂ ਹੁੰਦੀ। ਪਰ ਨਵਦੀਪ ਮੈਮ ਨੇ ਬਹੁਤ ਹੈਲਪ ਕੀਤੀ ਸਾਡੀ ਅਤੇ ਸਾਨੂੰ ਕਿਵੇਂ ਡਾਕੂਮੈਂਟਸ ਪ੍ਰੀਪੇਅਰ ਕਰਨੇ ਨੇ ਉਹ ਦੱਸਿਆ ਅਤੇ ਜਿਹਦੇ ਕਰਕੇ ਸਾਡਾ ਵੀਜ਼ਾ ਜਲਦੀ ਹੀ ਆ ਗਿਆ ਜੀ।
ਹੁਣ ਕੀ ਡ੍ਰੀਮ ਲੈ ਕੇ ਚੱਲ ਰਹੇ ਹੋ ਤੁਸੀਂ?
ਹੁਣ ਜੀ ਮੈਂ ਉੱਥੇ ਮਾਸਟਰ ਆਫ ਟੀਚਿੰਗ the course ਹੈ ਜੀ ਮੇਰਾ ਅਤੇ ਉੱਥੇ ਮੈਂ ਵਧੀਆ ਟੀਚਰ ਬਣਨਾ ਸਾਇੰਸ 'ਤੇ।
ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ।
ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਮੈਂ ਲੋਕਲ ਖੰਨਾ ਦਾ ਰਹਿਣ ਵਾਲਾ ਵਾਂ।
ਕਿੱਥੇ ਦਾ ਵੀਜ਼ਾ ਲਗਵਾਇਆ ਤੁਸੀਂ?
ਮੈਂ ਆਸਟ੍ਰੇਲੀਆ ਦਾ ਸਟੂਡੈਂਟ ਵੀਜ਼ਾ ਰਿਸੀਵ ਕੀਤਾ IDP ਦੇ ਥਰੂ ਵਿਦਇਨ 10 ਡੇਜ਼ ਅਤੇ ਮੈਨੂੰ ਇਹਦੀ ਬਿਲਕੁਲ ਵੀ ਐਕਸਪੈਕਟੇਸ਼ਨ ਨਹੀਂ ਸੀ ਵੀ ਇੰਨੀ ਛੇਤੀ ਆ ਜਾਊਗਾ ਅਤੇ ਮੀਨਾਕਸ਼ੀ ਮੈਮ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਮੈਨੂੰ ਗਾਈਡ ਕੀਤਾ ਅਤੇ ਇੰਟਰਵਿਊ ਵਗੈਰਾ ਦੀ ਵਧੀਆ ਤਿਆਰੀ ਕਰਾਈ, ਬਹੁਤ ਵਧੀਆ।
ਹੋਰ ਕੀ ਕੀ ਐਕਸਪੀਰੀਅੰਸ ਰਿਹਾ ਇੱਥੇ?
ਮੇਰੀ COE ਸਿਰਫ ਇੱਕ ਦਿਨ 'ਚ ਆ ਗਈ ਸੀਗੀ ਅਤੇ ਯੂਨੀਵਰਸਿਟੀ ਵੱਲੋਂ ਵੀ ਗੁੱਡ ਰਿਸਪੋਂਸ ਮਿਲਿਆ ਮੈਨੂੰ ਅਤੇ ਮੀਨਾਕਸ਼ੀ ਮੈਮ ਨੇ ਸਾਰੀ ਇੰਸ਼ੋਰੈਂਸ ਵਗੈਰਾ ਬਹੁਤ ਹੀ ਫਾਸਟ ਵੇ ਨਾਲ ਮੈਨੂੰ ਕਰਾ ਕੇ ਦਿੱਤੀ ਅਤੇ ਅੰਬੈਸੀ 'ਚ ਫਾਈਲ ਲਗਾਉਣ ਲੱਗੇ ਮੈਨੂੰ ਬਹੁਤ ਟੈਨਸ਼ਨ ਸੀ ਅਤੇ ਮੈਮ ਨੇ ਬਹੁਤ ਵਧੀਆ ਮੈਨੂੰ ਹੌਸਲਾ ਵੀ ਦਿੱਤਾ ਅਤੇ ਲੱਕੀਲੀ ਮੈਂ ਆਪਣਾ ਵੀਜ਼ਾ 10 ਡੇਜ਼ ਦੇ ਵਿੱਚ ਰਿਸੀਵ ਕੀਤਾ IDP ਦੇ ਥਰੂ।
ਹੋਰ ਜਿਹੜੇ ਬੱਚੇ ਆਸਟ੍ਰੇਲੀਆ ਵਗੈਰਾ ਜਾਣਾ ਚਾਹੁੰਦੇ, ਉਹਨਾਂ ਨੂੰ ਤੁਸੀਂ ਕੀ ਮੈਸੇਜ ਦਿਓਗੇ ਵੀ ਇੱਥੋਂ ਅਪਲਾਈ ਕਰਨਾ?
ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਵੀ ਜੇ ਤੁਸੀਂ ਆਪਣਾ ਵੀਜ਼ਾ ਫਾਸਟ ਚਾਹੁੰਦੇ ਹੋ ਅਤੇ ਪੂਰਾ ਜੈਨੂਅਨ ਵਰਕ ਚਾਹੁੰਦੇ ਹੋ ਤਾਂ IDP ਜ਼ਰੂਰ ਵਿਜ਼ਿਟ ਕਰੋ। ਇਹਨਾਂ ਦਾ ਸਟਾਫ ਬਹੁਤ ਹੀ ਕੋਆਪਰੇਟਿਵ ਅਤੇ ਐਕਸਪੀਰੀਅੰਸਡ ਆ ਅਤੇ ਬਹੁਤ ਵਧੀਆ ਤੁਹਾਨੂੰ ਗਾਈਡੈਂਸ ਪ੍ਰੋਵਾਈਡ ਕਰਦੇ ਨੇ ਅਤੇ ਸਾਰਾ ਪ੍ਰੋਸੈਸ ਬਹੁਤ ਸਮੂਥ ਹੁੰਦਾ।